ਸਾਰਿਆਂ ਨੂੰ ਸਭ ਤੋਂ ਪਹਿਲਾਂ ਤਾਂ ਐਡਵਾਂਸ ਦੇ ਵਿੱਚ ਹੀ ਰੱਖੜੀਆਂ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ ਭੈਣਾਂ ਨੂੰ, ਭਰਾਵਾਂ ਨੂੰ, ਪੁੱਤਾਂ ਨੂੰ, ਮਾਵਾਂ ਨੂੰ, ਸਾਰਿਆਂ ਨੂੰ ਰੱਖੜੀ ਦੀਆਂ, ਆਉਣ ਵਾਲੇ ਰੱਖੜੀ ਦੀਆਂ। 19 ਤਰੀਕ ਨੂੰ ਰੱਖੜੀ ਆ ਰਹੀ ਹੈ। ਅਸੀਂ ਬਾਜ਼ਾਰ ਦੇ ਵਿੱਚ ਖੜ੍ਹੇ ਹਾਂ ਇਸ ਵਕਤ। ਬਠਿੰਡਾ ਦਾ ਆਰਿਆ ਸਮਾਜ ਚੌਕ ਹੈ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਰੌਣਕਾਂ ਨੇ ਰੱਖੜੀ ਤੋਂ ਪਹਿਲਾਂ, ਕਿਉਂਕਿ ਭੈਣਾਂ ਨੂੰ ਹੁੰਦਾ ਕਿ ਸੋਹਣੀ ਤੋਂ ਸੋਹਣੀ ਰੱਖੜੀ ਲੈ ਕੇ ਜਾਈਏ ਅਸੀਂ ਤੇ ਆਪਦੇ ਭਰਾਵਾਂ ਦਾ ਜਿਹੜਾ ਗੁੱਟ ਹੈ ਉਹ ਸਜਾਈਏ। ਤਾਂ ਬਾਜ਼ਾਰ 'ਚ ਇਸ ਵਾਰ ਫਿਰ ਹਰ ਵਾਰ ਦੀ ਤਰ੍ਹਾਂ ਨਵੇਂ ਨਵੇਂ ਡਿਜ਼ਾਈਨ ਦੀਆਂ ਰੱਖੜੀਆਂ ਆਈਆਂ ਨੇ। ਤੁਹਾਨੂੰ ਸਾਰਾ ਬਾਜ਼ਾਰ ਦਿਖਾਵਾਂਗੇ ਕਿ ਕਿਹੜੇ ਕਿਹੜੇ ਡਿਜ਼ਾਈਨ ਦੀਆਂ ਰੱਖੜੀਆਂ ਨੇ ਇੱਥੇ, ਕਿਉਂਕਿ ਹਰ ਵਾਰ ਇਹ ਹੁੰਦਾ ਫੈਂਸੀ ਤੋਂ ਫੈਂਸੀ, ਲੜਕੀਆਂ ਨੂੰ ਹੁੰਦਾ ਕਿ ਨਵਾਂ ਡਿਜ਼ਾਈਨ ਲੈ ਕੇ ਜਾਈਏ, ਤਾਂ ਬਹੁਤ ਸਾਰੇ ਨਵੇਂ ਡਿਜ਼ਾਈਨ ਆਏ ਨੇ। ਤੁਹਾਨੂੰ ਸਾਰਾ ਬਾਜ਼ਾਰ ਘੁਮਾਉਂਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਖਰੀਦਦਾਰੀ ਹੈ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ। ਅੱਗੇ ਵੀ ਚੱਲਦੇ ਹਾਂ ਅਗਲੀ ਦੁਕਾਨ ਤੇ। ਦੇਖੋ, ਫੈਂਸੀ ਰੱਖੜੀਆਂ ਅੰਦਰ ਮਿਲਦੀਆਂ ਨੇ, ਬਾਹਰ ਨਹੀਂ ਹੈਗੀਆਂ, ਅੰਦਰ ਹੈ ਫੈਂਸੀ ਰੱਖੜੀਆਂ। ਓਕੇ ਓਕੇ, ਠੀਕ ਹੈ, ਓਕੇ ਓਕੇ। ਵੈਸੇ ਤਾਂ ਇੱਕ ਧਾਗੇ ਦਾ ਹੀ ਹੁੰਦਾ, ਪਰ ਹੁਣ ਜਿਹੜਾ ਮਾਡਰਨ ਜ਼ਮਾਨੇ ਦੇ ਵਿੱਚ ਫੈਂਸੀ ਰੱਖੜੀਆਂ ਚੱਲ ਪਈਆਂ, ਇਸ ਕਰਕੇ ਜਿਹੜੇ ਮੈਨੂਫੈਕਚਰਰ ਆ ਉਹ ਨਵੇਂ ਨਵੇਂ ਟਾਈਪ ਦੀਆਂ ਰੱਖੜੀਆਂ ਬਣਾਉਂਦੇ ਆ। ਦੇਖੋ, ਮੋਰ ਵਾਲੀ ਰੱਖੜੀ ਹੈ, ਅਲੱਗ-ਅਲੱਗ ਤਰ੍ਹਾਂ ਦੀਆਂ ਰੱਖੜੀਆਂ ਨੇ। ਅੱਗੇ ਵੀ ਦਿਖਾਉਂਦੇ ਆ ਜੀ। ਆਪਾਂ ਕਰਦੇ ਹਾਂ ਗੱਲ ਦੁਕਾਨਦਾਰ ਨਾਲ ਵੀ। ਆਹ ਦੇਖੋ, ਆਪਾਂ ਲੋਕਾਂ ਨਾਲ ਵੀ ਕਰਾਂਗੇ ਗੱਲਬਾਤ ਕਿ ਆਹ ਦੇਖੋ ਜੀ, ਅਲੱਗ-ਅਲੱਗ ਜਿਹੜੀ ਆ ਹਰ ਉਮਰ ਦੇ ਬੱਚੇ ਹੋਰ ਤਰ੍ਹਾਂ ਦੀ ਪਸੰਦ ਕਰਦੇ ਆ, ਤਾਂ ਜਿਹੜੀਆਂ ਵੱਡੀਆਂ ਲੜਕੀਆਂ ਹੁੰਦੀਆਂ ਨੇ ਉਹ ਅਲੱਗ ਤਰ੍ਹਾਂ ਦੀ ਰੱਖੜੀ ਆ ਜਿਹੜੀ ਹੈ, ਫੈਂਸੀ ਰੱਖੜੀਆਂ ਪਸੰਦ ਕਰਦੇ ਆ। ਹਰ ਉਮਰ ਦੇ ਲਈ ਅਲੱਗ-ਅਲੱਗ ਡਿਜ਼ਾਈਨ ਦੀਆਂ ਰੱਖੜੀਆਂ ਮੌਜੂਦ ਨੇ। ਹਾਂਜੀ ਭਾਜੀ, ਕਿਹੜੀ ਰੱਖੜੀ ਚੱਲਦੀ ਹੈ ਸਭ ਤੋਂ ਜ਼ਿਆਦਾ ਅੱਜ, ਕਿਹੜੀ ਚੱਲਦੀ ਹੈ ਡਿਜ਼ਾਈਨ?
ਚੱਲ।
ਨਹੀਂ ਬੋਲਿਆ ਭਾਜੀ, ਕਹਿੰਦੇ ਬੋਲਿਆ ਨਹੀਂ ਆਉਂਦਾ।
ਇੱਥੇ ਜ਼ਿਆਦਾ ਰੌਣਕ ਹੈ। ਵਜਾ ਕੇ ਦਿਖਾ ਦਿਓ।
अरे भैया, ओ भैया।
बड़ा यार।
ਅੱਛਾ।
भाई इसका बहुत अच्छा बनाना आता है।
ਬੰਸਰੀ ਸੁਣਾ ਦਿੰਦੇ ਆ ਆਪਾਂ, ਨਾਲ ਨਾਲ ਉਹ ਐਂਟਰਟੇਨਮੈਂਟ ਵੀ ਕਰ ਦਿੰਦੇ ਆ।
बजाओ यार, बजाओ, बजाओ यार, बजाओ।
ए भाई, मेरे को नहीं पता।
यार, बजाना नहीं, बजाओ बजाओ।
ਕੋਈ ਵਜਾ ਦੇ, ਕੋਈ ਗਾਣਾ।
इसको बजाना आता है, मुझे बजाना नहीं आता है। इसको बजाना आता है, हाँ, इसको बजाना आता है, इसको। इसको हम पे पड़े हैं।
ਆਪਾਂ ਹੁਣ ਸਾਰੇ ਵਜਾਉਣ ਲੱਗ ਗਏ। ਸੌਰੀ। ਹੈਲੋ ਬੇਟਾ।
बोल।
हेलो।
कौन सी लोगे आप, बता।
ऊंची बोल, सुंदर वाली।
कैसी लेनी है, तू बोल।
सिंपल वाली कि फैंसी वाली होगी?
फैंसी।
ये कर। कैसी लेनी है आपको, नाम बोल।
यशिका।
यशिका शर्मा।
शर्मा।
लॉर्डर में पढ़ते हो ना?
हाँ जी, नहीं, TPS।
कौन सी वाली रखड़ी लोगे आप?
फैंसी।
फैंसी में भी कौन सी? जैसे डोरेमोन वैसी कैसी लोगे आप?
कार्टून वाली।
कितने ब्रदर हैं?
नाइन।
हाँ।
13 ब्रदर है।
कितनी राखी लोगे आप? कितने ब्रदर हैं? नाइन।
9।
गुड। लो जी, ਕੁੜੀ ਦੇ ਕਹਿੰਦੇ ਨੌ ਭਰਾ ਨੇ। ये भी सिस्टर आपकी?
We are twins बोल, we are twins.
We are twins.
ठीक है, ठीक है, thank you. Okay okay.
Thank you, thank you.
Same to
Thank same to you.
बजा बजा अब उसको।
हेलो बेटा, हेलो।
ਹੈਲੋ ਕਰੋ ਬੇਟਾ।
नाम नाम?
ਨਾਮ ਬੋਲੋ। ਰਵਨੀਤ ਕੌਰ।
नाम नाम क्या है?
ਜਲਦੀ ਦੱਸ।
ਨਾਮ ਤੁਹਾਡਾ?
ਸੰਗਦੀ ਹੈ।
ਕੀ ਨਾਮ ਹੈ? ਮੇਰਾ ਨਾਮ ਹੀ ਰਵਨੀਤ ਹੈ।
ਅੰਕਲ ਜੀ ਦਾ ਨਾਮ ਵੀ ਰਵਨੀਤ ਹੈ।
ਰਵਨੀਤ ਹੈ।
ਬੋਲੋ। ਕਹਿੰਦਾ ਨਾ ਮਾਈਕ 'ਚ ਬੋਲੂਗਾ।
ਲੋ ਜੀ, ਸੋਹਣੀਆਂ ਸੋਹਣੀਆਂ ਰੱਖੜੀਆਂ ਤੁਹਾਨੂੰ ਫਿਰ ਦਿਖਾਉਂਦੇ ਆ। ਹਾਂਜੀ ਮਹਾਰਾਜ ਜੀ।
ਵਧੀਆ, ਵਧੀਆ।
ਇੱਧਰ ਪੂਰਾ ਰਸ਼ ਹੈ ਇੱਧਰ, ਕਿਉਂਕਿ ਇੱਧਰ ਤੋਂ ਜਗ੍ਹਾ ਵੀ ਖੁੱਲ੍ਹੀ ਹੈ ਇੱਧਰ ਤੇ
ਬਹੁਤ ਜ਼ਿਆਦਾ।
ਡਿਫਰੈਂਟ ਵੈਰਾਈਟੀ ਵੀ ਹੈਗੀ ਹੈ। ਹਾਂਜੀ।
ਰੇਟ ਦੀ ਗੱਲ ਕੀਤੀ ਜਾਵੇ, ਰੇਟ ਦੀ?
ਰੇਟ ਤਾਂ ਵੀ ਨੋ ਦਿਸ ਥਿੰਗ ਕਿ it's rising again and again, we know this thing, rate ਤਾਂ ਵੱਧ ਰਹੇ ਹੈ।
ਕਿਸ ਤਰ੍ਹਾਂ ਦੇਖਦੇ ਹੋ, ਇਹ ਤਿਉਹਾਰ ਸਾਲ ਬਾਅਦ ਆਉਂਦਾ ਹੈਗਾ, ਕਿੰਨੀ ਕੁ ਖੁਸ਼ੀ ਹੁੰਦੀ ਹੈ?
ਖੁਸ਼ੀ ਤਾਂ ਓਬਵੀਅਸ ਹੈ, ਦੇਖੋ ਹਨਾ, ਖੁਸ਼ੀ ਹੁੰਦੀ ਹੈ ਤਾਂ ਹੀ ਤੁਸੀਂ ਬਾਜ਼ਾਰ 'ਚ ਭੀੜ ਦੇਖ ਸਕਦੇ ਹੋ, ਅਦਰਵਾਈਜ਼ ਤਾਂ ਆਪਾਂ ਭੀੜ ਵੀ ਨਾ ਦੇਖੀਏ।
ਨਹੀਂ, ਪਿਛਲੇ ਸਾਲ ਇਸ ਤਰ੍ਹਾਂ ਦੀ ਰੌਣਕ ਸੀਗੀ ਕਿ ਅੱਜ ਇੰਨੀ ਵੱਡੀ ਸਟਾਲ ਦੇਖੀ ਕਿ ਤੁਸੀਂ?
ਮੈਨੂੰ ਲੱਗਦਾ ਇਸ ਵਾਰ ਜ਼ਿਆਦਾ ਸਟਾਲਸ ਹੈ in comparison to last year, ਇਸ ਵਾਰ ਜ਼ਿਆਦਾ ਸਟਾਲਸ ਹੈ।
ਤਾਂ ਬਿਲਕੁਲ ਹੀ। ਕੀ ਨਾਮ ਹੈ?
ਨਿੰਦਿਆ ਸ਼ਰਮਾ।
ਲਓ ਜੀ, ਤੁਹਾਨੂੰ ਰੱਖੜੀਆਂ ਦਿਖਾਏ। ਇੱਧਰ ਜ਼ਿਆਦਾ ਰੌਣਕ ਹੈ ਇੱਧਰ ਦੇਖੋ ਇਸ ਪਾਸੇ, ਕਿਉਂਕਿ ਰੱਖੜੀਆਂ ਦੀ ਵੈਰਾਈਟੀ ਇੱਧਰ ਜ਼ਿਆਦਾ ਹੈ। ਆਹ ਇਹ ਮੇਨ ਰੋਡ ਹੈ ਜਿਹੜਾ ਸ਼ਹੀਦ ਭਗਤ ਸਿੰਘ ਚੌਕ ਹੈ, ਜਿਹੜਾ ਆਰਿਆ ਸਮਾਜ ਚੌਕ ਵੀ ਹੈ, ਤੇ ਇਸ ਪਾਸੇ ਬਹੁਤ ਵੈਰਾਈਟੀ ਹੈ ਰੱਖੜੀਆਂ ਦੀ। ਬੋਲਾਂ ਆਂਟੀ ਆਹ ਆਂਟੀ ਰੱਖੜੀ ਲੈ ਰਿਹਾ, ਦੇਖੋ ਧਾਗਾ ਲੈ ਰਿਹਾ ਕੱਚੇ। ਅਸਲ ਦੇ ਵਿੱਚ ਸ਼ੁਰੂਆਤੀ ਤੋਂ ਚੱਲਦੀ ਹੁੰਦੀ ਸੀ ਰੱਖੜੀ, ਇਸੇ ਤਰ੍ਹਾਂ ਕੱਚੇ ਧਾਗੇ ਨਾਲ ਆਪਣੇ ਰੱਖੜੀ ਚੱਲਦੀ ਸੀ।
ਰੇਟ ਦੀ ਗੱਲ ਕੀਤੀ ਜਾਵੇ, ਬਹੁਤ ਹੀ ਜ਼ਿਆਦਾ ਜਿਹੜੀ ਵਾਰ ਵੱਧ ਕੇ ਆਏ ਨੇ।
ਹੁਣ ਸਮਾਂ ਬਦਲ ਗਿਆ, ਫੈਂਸੀ ਰੱਖੜੀਆਂ ਆ ਗਈਆਂ, ਤਰ੍ਹਾਂ ਤਰ੍ਹਾਂ ਦੀ ਵੈਰਾਈਟੀ ਆ ਗਈ।
ਤਾਂ ਰੱਖੜੀ ਦੀ ਹੁਣ ਤੁਹਾਨੂੰ
ਦੇਖੋ ਤੁਸੀਂ,
ਬਾਜ਼ਾਰ ਵਿੱਚ
ਇਹ ਰੱਖੜੀ ਨਾ ਰਹਿ ਕੇ ਇੱਕ ਰੱਖੜੀ ਵੀ ਹੈ, ਰੱਖੜੀ ਦੇ ਨਾਲ ਨਾਲ ਇੱਕ ਵੀ ਗੁੱਟ ਤੇ ਬੰਨੀ ਹੋਰ ਵੀ ਸੋਹਣੀ ਲੱਗੇ, ਇੱਕ ਬ੍ਰੈਸਲੇਟ ਟਾਈਪ ਵੀ ਰੱਖੜੀਆਂ ਹੁਣ ਆ ਗਈਆਂ।
ਬੜੀ
ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਰੱਖੜੀਆਂ। ਕਿਸੇ ਟਾਈਮ ਚੱਲਦੀ ਹੁੰਦੀ ਸੀ, ਵੱਡੀਆਂ ਵੱਡੀਆਂ ਚੱਲਦੀਆਂ ਸੀਗੀਆਂ ਰੱਖੜੀ, ਪਰ ਹੁਣ ਛੋਟੀਆਂ ਰੱਖੜੀਆਂ ਫੈਂਸੀ ਆ, ਬ੍ਰੈਸਲੇਟ ਟਾਈਪ ਦੀਆਂ ਰੱਖੜੀਆਂ ਆਉਣ ਲੱਗ ਗਈਆਂ। ਇਸ ਪਾਸੇ ਬਹੁਤ ਵੈਰਾਈਟੀ ਦੇਖਣ ਨੂੰ ਮਿਲ ਰਹੀ ਹੈ। ਦੇਖੋ ਇਸ ਪਾਸੇ ਜਿਹੜਾ ਭਗਤ ਸਿੰਘ ਚੌਕ ਹੈ ਤਾਂ ਬਹੁਤ ਦੁਕਾਨਾਂ ਜ਼ਿਆਦਾ ਨੇ। ਰੇਤਾ। ਨਾਲ ਨਾਲ ਪੋਸ਼ਾਕਾਂ ਵੀ ਆ ਦੇਖੋ, ਸ਼੍ਰੀ ਕ੍ਰਿਸ਼ਨ ਵਾਲੀਆਂ ਪੋਸ਼ਾਕਾਂ। ਇਹ ਜਿਵੇਂ ਕਿਸੇ ਕੋਈ ਸਿਸਟਰ ਕਈ ਵਾਰ ਹੁੰਦਾ ਆਪਣੀ ਭੈਣ ਭਰਾ ਵਾਸਤੇ ਇਹ ਲੈ ਕੇ ਜਾਣਾ ਹੋਵੇ, ਛੋਟਾ ਬੱਚਾ ਹੁੰਦਾ, ਉਹਨਾਂ ਦੀਆਂ ਪੋਸ਼ਾਕਾਂ ਦੇ ਬੜੀਆਂ ਸੋਹਣੀਆਂ ਲੱਗਦੀਆਂ ਛੋਟੇ ਬੱਚਿਆਂ ਦੇ। ਆਹ ਮਾਲਾ ਤੇ ਹੋਰ ਵੀ ਜਿਹੜਾ ਸਮਾਨ ਹੈਗਾ ਫੈਂਸੀ, ਉਹ ਇੱਥੇ ਦੇਖਣ ਨੂੰ ਮਿਲ ਰਿਹਾ। ਇੱਧਰ ਲੱਡੂ ਗੋਪਾਲ ਜੀ ਦਾ ਜਿਹੜਾ ਝੂਲਾ, ਕੋਈ ਸ਼ਾਪਿੰਗ ਕਰਨ ਆਉਂਦਾ, ਚਲੋ ਕਿਤੇ ਹੋਰ ਵੀ।
ਤੇ ਮਨੀਸ਼ ਜੀ ਹੈ।
ਸਸਤੀ, ਕੋਈ ਮਹਿੰਗੀ, ਆਪਦੇ ਹਿਸਾਬ ਨਾਲ ਹੈਗੇ ਆ, ਪਰ ਰੇਟ ਦੀ ਗੱਲ ਹੈ ਵੀ ਹਰੇਕ ਦੇ ਬਜਟ ਦੇ ਹਿਸਾਬ 'ਚ ਹੋਣੀ ਵੀ ਚਾਹੀਦੀ ਹੈ। ਜਿਹੋ ਜਿਹਾ ਜਿਹਦਾ ਬਜਟ ਹੋਊਗਾ, ਉਹ ਆਪਦੀ ਉਹੋ ਜਿਹੀ ਰੱਖਣੀ ਹੈ। ਪਰ ਇਹ ਇੱਕ ਮੋਹ ਪਿਆਰ ਦਾ ਔਰ ਇੱਕ ਪਵਿੱਤਰ ਰਿਸ਼ਤੇ ਦੀ ਆਪਣੀ ਇੱਕ ਮਤਲਬ ਨਿਸ਼ਾਨੀ ਹੈ। ਇਹਨੂੰ ਪੈਸੇ ਨਾਲ ਨਾ ਤੋਲਿਆ ਜਾਵੇ ਤਾਂ ਜ਼ਿਆਦਾ ਵਧੀਆ ਹੈ।
ਧਾਗਾ ਹੀ ਹੋਵੇ ਫਿਰ ਵੀ।
ਬਿਲਕੁਲ ਬਿਲਕੁਲ, ਇਹ ਇੱਕ ਪਿਆਰ ਦੀ ਨਿਸ਼ਾਨੀ ਹੈ। ਭੈਣ ਭਰਾ ਦੇ ਇੱਕ ਆਪਦੇ ਰਿਸ਼ਤੇ ਦਾ ਇੱਕ ਪਿਆਰ ਜ਼ਾਹਿਰ ਕਰਨ ਦਾ ਇੱਕ ਤਰੀਕਾ ਹੈ, ਸੁਰੱਖਿਆ ਦਾ ਇੱਕ ਵਚਨ ਹੈ ਔਰ ਮੈਂ ਸੋਚਦਾ ਵੀ ਇਸ ਨੂੰ ਪੈਸੇ ਨਾਲ ਨਾ ਤੋਲਿਆ ਜਾਵੇ, ਪਿਆਰ ਦੇ ਨਾਲ ਜ਼ਰੂਰ ਉਸ ਦਾ ਕੰਪੈਰੀਜ਼ਨ ਕੀਤਾ ਜਾਵੇ।
ਜੀ, ਬਹੁਤ ਵਧੀਆ ਮੈਸੇਜ ਦਿੱਤਾ ਤੁਸੀਂ।
ਪਿਆਰ ਦਾ ਬੰਧਨ ਜਿਹੜਾ ਹੁੰਦਾ ਹੈ, ਸਭ ਤੋਂ ਮਜ਼ਬੂਤ ਹੁੰਦਾ ਹੈ, ਚਾਹੇ ਕੱਚੇ ਧਾਗੇ ਦੀ ਹੋਵੇ।
ਇਹ ਕੱਚਾ ਧਾਗਾ ਵੀ ਇਹ ਪਿਆਰ ਦੀ ਨਿਸ਼ਾਨੀ ਹੈ, ਇਸ ਨੂੰ ਪੈਸੇ ਨਾਲ ਨਹੀਂ ਤੋਲਣਾ ਚਾਹੀਦਾ।
ਇਹ ਇੱਕ
ਤਾਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਦੈਨਿਕ ਪਾਇਲਟ ਤੇ, ਜਿਹੜੀ ਕਿ ਗੱਲਬਾਤ ਵੀ ਕਰਾਂਗੇ। ਤਸਵੀਰਾਂ ਦੇਖ ਰਹੇ ਹੋ, ਦੁਕਾਨਦਾਰ ਸਾਡੇ ਨਾਲ ਜੁੜੇ ਨੇ।
ਹਾਂਜੀ ਸਰ, ਕਿਹੜੀ ਰੱਖੜੀ ਸਭ ਤੋਂ ਜ਼ਿਆਦਾ ਚੱਲ ਰਹੀ ਹੈ?
ਸਾਰੇ ਚੱਲਦੇ ਆ ਵੀਰੇ, ਜ਼ਿਆਦਾਤਰ ਤਾਂ ਸਟੋਨ ਵਾਲੀ ਜ਼ਿਆਦਾ ਕਸਟਮਰ ਪਸੰਦ ਕਰੀ ਜਾਂਦੇ ਅੱਜ ਕੱਲ੍ਹ। ਹਾਂਜੀ, ਨਹੀਂ, ਨੋਰਮਲ ਰੇਟ ਹੀ ਹੈ ਭਈਆ, 50 ਰੁਪਏ ਰੇਂਜ 'ਚ ਹੀ ਹੈ।
ਥੋੜੀ ਮਹਿੰਗੀ ਹੁੰਦੀ ਹੈ ਥੋੜੀ? ਕਿੰਨੇ ਤੋਂ ਲੈ ਕੇ ਕਿੰਨੇ ਰੇਟ ਤੱਕ?
ਮੇਰੇ ਕੋਲ ਸਟਾਰਟਿੰਗ ਭਈਆ 10 ਰੁਪਏ ਤੋਂ ਲੈ ਕੇ 250 300 ਰੁਪਏ ਤੱਕ ਸੀ, ਪਰ ਹੁਣ ਹਰ ਸਾਲ ਲਾਉਂਦੇ ਭਈਆ।
ਹਰ ਸਾਲ ਲਾਉਂਦੇ ਹੋ ਤੁਸੀਂ? ਕਿਹੜਾ ਬਾਜ਼ਾਰ ਹੈ ਜੇ ਲੋਕਾਂ ਨੇ ਲੈਣੇ?
ਆਰਿਆ ਸਮਾਜ ਚੌਕ ਭਈਆ, ਆਰਿਆ ਗਰਲਜ਼ ਸਕੂਲ ਦੇ ਬਿਲਕੁਲ ਸਾਹਮਣੇ ਕੋਰਨਰ ਤੇ ਸਾਰਾ ਰਖੜੀ ਦਾ ਬਾਜ਼ਾਰ ਹੈ ਭਈਆ। ਸਾਰੀਆਂ ਉਹ ਸਸਤੀਆਂ ਰਖੜੀਆਂ ਮਿਲਦੀਆਂ ਯਹੀਂ ਪਰ, ਸਾਰੀ ਵੈਰਾਈਟੀ ਮਿਲਦੀ ਹੈ ਬੱਚਿਆਂ ਦੀ ਤੇ ਹੋਲਸੇਲ ਦੀ, ਲਟਕਣ ਵਗੈਰਾ, ਲੇਡੀਜ਼ ਵਗੈਰਾ, ਸਾਰੀ ਵੈਰਾਈਟੀ ਮਿਲਦੀ ਹੈ।
ਠੀਕ ਹੈ ਜੀ, ਕੋਈ ਵੀਡੀਓ ਦੇਖ ਕੇ ਆ ਤਾਂ ਰੇਟ ਲੈਸ ਕਰ ਦਿਓ।
ਕੋਈ ਗੱਲ ਨਹੀਂ ਭਈਆ, thank you.
ਠੀਕ ਹੈ ਜੀ, ਵਿਊਅਰ ਜਿਹੜੇ ਵੀ ਆਉਣਗੇ, ਤੁਸੀਂ ਦੱਸ ਦਿਓ ਆ ਕਿ ਅਸੀਂ ਵੀਡੀਓ ਦੇਖ ਕੇ ਇੱਥੇ ਆਏ ਆ ਤੇ ਤੁਹਾਨੂੰ ਲੈਸ ਮਿਲੂਗਾ ਇਹਦੇ ਵਿੱਚ, ਰੱਖੜੀ ਦੇ ਰੇਟ ਦੇ ਵਿੱਚ।
ਤਾਂ ਤਸਵੀਰਾਂ ਦੇਖ ਰਹੇ ਹੋ।
ਆਰਿਆ ਸਮਾਜ ਚੌਕ, ਭਗਤ ਸਿੰਘ ਚੌਕ ਹੈਗਾ ਇੱਥੇ। ਜਿਹੜੀਆਂ ਰੱਖੜੀਆਂ ਨੇ ਹਰ ਵੈਰਾਈਟੀ ਦੀਆਂ ਮਿਲ ਜਾਂਦੀਆਂ ਨੇ। ਆਪਾਂ ਹੋਰ ਵੀ ਦੁਕਾਨਾਂ ਦਿਖਾ ਦਿੰਦੇ ਹਾਂ। ਅੱਜ ਇਸ ਪਾਸੇ ਵੀ ਲੱਗੀ ਹੈ ਸ਼ਾਪ। ਤਾਂ ਹਰ ਪਾਸੇ ਜਿਹੜੀਆਂ ਰੌਣਕਾਂ ਨੇ ਦੇਖਣ ਨੂੰ ਮਿਲਦੀਆਂ ਨੇ। ਆ ਬੱਚਿਆਂ ਵਾਲੇ ਆ?
ਹਾਂਜੀ, ਤੇ ਬੱਚੇ ਵਾਲੇ।
ਕਿਹੜੀ ਜ਼ਿਆਦਾ ਵਿਕ ਰਹੀ ਹੈ?
ਸਾਰੀਆਂ ਹੀ ਵਿਕ ਰਹੀਆਂ ਨੇ ਜ਼ਿਆਦਾ।
ਕਿੰਨੇ ਤੋਂ ਲੈ ਕੇ ਕਿੰਨੇ ਕਿੰਨੇ ਤੱਕ ਰਹਿ ਗਈਆਂ ਰੱਖੜੀਆਂ?
ਇੱਥੇ 30 ਵਾਲੀ ਲਾਈਨ ਹੈ, ਇੱਥੇ 40, ਇੱਥੇ ਵੀ 30।
ਸਭ ਤੋਂ ਸਸਤੀ ਕਿਹੜੀ ਹੈ, ਸਭ ਤੋਂ ਸਸਤੀ
ਸਭ ਤੋਂ ਸਸਤੀ ਕਿੰਨੇ ਦੀ?
ਕਿੰਨੇ ਦੀ ਹੈ, ਕਿੰਨੇ ਦੀ?
10 ਦੀ ਹੈ, 20 ਦੀ ਹੈ।
10 ਰੁਪਏ ਦੀ ਹੈ। ਸਭ ਤੋਂ ਮਹਿੰਗੀ ਕਿੰਨੀ ਹੈ?
ਸਭ 150।
ਕੋਈ ਵੀਡੀਓ ਦੇਖ ਕੇ ਆ ਤਾਂ ਰੇਟ ਲੈਸ ਕਰ ਦਿਓ, ਠੀਕ ਹੈ?
ਠੀਕ ਹੈ। ਐਡਰੈਸ ਆਰੀਆ ਸਮਾਜ ਚੌਂਕ।
ਤੇ ਕੋਈ ਵੀਡੀਓ ਦੇਖ ਕੇ ਆਊਗਾ, ਉਹਨੂੰ ਰੇਟ ਠੀਕ ਲਾ ਦਿਓ, ਠੀਕ ਹੈ? ਠੀਕ ਹੈ ਜੀ। ਆਰਿਆ ਸਾਹਿਬ ਚੌਕ ਦੇ ਸਾਹਮਣੇ ਆ ਦੇਖੋ ਸਰਦਾਰ ਜੀ ਖੜੇ ਆ ਤੇ ਆ ਭੈਣ ਜੀ ਖੜੇ ਆ ਤਾਂ ਬੱਚਾ ਖੜਾ। ਤੇ ਕੋਈ ਵੀਡੀਓ ਆ ਕੇ ਦੱਸ ਦਿਓ ਅਸੀਂ ਵੀਡੀਓ ਦੇਖ ਕੇ ਆਏ ਆ, ਤੁਹਾਨੂੰ ਰੇਟ ਵੀ ਲੈਸ ਮਿਲੂਗਾ ਤੁਹਾਡਾ ਜਿਹਾ ਜਾਇਜ਼ ਰੇਟ ਮਿਲੂਗਾ।
ਵਧੀਆ ਵੈਰਾਈਟੀ ਇਹਨਾਂ ਕੋਲੇ ਸਾਰੇ, ਮਤਲਬ ਕਿ ਆਪਣੇ ਆਪਣੇ ਪਸੰਦ ਦੇ ਹਿਸਾਬ ਨਾਲ ਇੱਥੇ ਲਿਆ ਸਕਦਾ। 10 ਰੁਪਏ ਤੋਂ ਲੈ ਕੇ 150 ਤੱਕ ਦੀ ਪਾਉਣ ਵਾਲੀਆਂ, ਬੱਚਿਆਂ ਵਾਲੀਆਂ, ਵੱਡਿਆਂ, ਅਲੱਗ-ਅਲੱਗ ਪਸੰਦ ਹੁੰਦੀ ਹੈ ਹਰੇਕ ਦੀ।
ਵੀਰ ਜੀ ਲਿਖਿਆ ਹੋਇਆ ਪੰਜਾਬੀ ਵਿੱਚ ਵੀ।
ਜੀ, ਅੱਛਾ, ਕੀ ਲਿਖਿਆ ਜੀ?
ਵੀਰ ਜੀ।
ਅੱਛਾ, ਵੀਰ ਜੀ ਲਿਖਿਆ, ਠੀਕ ਹੈ। ਪੰਜਾਬੀ ਨੂੰ ਬਿਲਕੁਲ ਬਿਲਕੁਲ, ਪੰਜਾਬੀ ਭਾਸ਼ਾ ਵੀ ਆਪਣੀ ਪ੍ਰਮੋਟ, ਪੰਜਾਬੀ ਦੇ ਵਿੱਚ, ਹਿੰਦੀ ਵਿੱਚ।
ਖੰਡਾ ਬਣਿਆ ਹੋਇਆ।
ਅੱਛਾ, ਠੀਕ ਹੈ, ਖੰਡਾ ਸਾਹਿਬ, ਬਿਲਕੁਲ ਠੀਕ ਹੈ ਜੀ। ਚਲੋ, ਜੁੜੇ ਰਹੋ ਤੁਹਾਡੇ ਆਪਣੇ ਚੈਨਲ Panj Pani Tv ਦੇ ਨਾਲ। ਮੈਂ ਤੁਹਾਡਾ ਦੇਵਕਰਨ ਇੱਕ।